ਸ਼ੇਰੇ ਪੰਜਾਬ ਦਲ ਦੇ ਮੁਖੀ ਜਥੇਦਾਰ ਬਲਦੇਵ ਸਿੰਘ ਵਡਾਲਾ ਅੱਜ ਪਟਿਆਲਾ ਪਹੁੰਚੇ ਨੇ। ਉਹ ਪੱਤਰਕਾਰਾਂ ਦੇ ਮੁਖਾਤਿਬ ਵੀ ਹੋਏ। ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਪਿਛਲੇ 5 ਸਾਲਾਂ ਤੋਂ ਗੁੰਮ ਹੋਏ 328 ਸਰੂਪਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਸੰਘਰਸ਼ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਜਥੇਦਾਰ ਹਰਪ੍ਰੀਤ ਸਿੰਘ ਵੱਲੋਂ ਇਹਨਾਂ ਦੋਸ਼ੀਆਂ ਨੂੰ ਛੋਟੀਆਂ ਸਜ਼ਾਵਾਂ ਦੇ ਕੇ ਬਰੀ ਕਰ ਦਿੱਤਾ ਗਿਆ। ਇਹ ਸਜ਼ਾਵਾਂ ਇਹਨਾਂ ਦੋਸ਼ੀਆਂ ਦੇ ਲਈ ਕਾਫੀ ਨਹੀਂ ਹਨ। ਉਹਨਾਂ ਨੇ ਕਿਹਾ ਹੈ ਕਿ ਇਸ ਸੰਘਰਸ਼ ਵਿੱਚ ਕਿਸਾਨ ਜਥੇਬੰਦੀਆਂ ਅਤੇ ਹੋਰ ਧਾਰਮਿਕ ਸੰਸਥਾਵਾਂ ਵੀ ਸਹਿਯੋਗ ਕਰ ਰਹੀਆਂ ਨੇ। ਬਲਦੇਵ ਸਿੰਘ ਵਡਾਲਾ ਨੇ ਕਿਹਾ ਹੈ ਕਿ ਆਉਣ ਵਾਲੀ 7 ਸਤੰਬਰ ਨੂੰ ਅੰਮ੍ਰਿਤਸਰ ਵਿੱਚ ਇੱਕ ਵਿਸ਼ਾਲ ਇਕੱਠ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਸਮੂਹ ਕਿਸਾਨ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਇੱਥੇ ਪਹੁੰਚ ਕੇ ਹਾਜ਼ਰੀ ਲਵਾਉਣ। ਉਹਨਾਂ ਨੇ ਨਾਲ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਵੀ ਇਸ ਮਾਮਲੇ ਸੰਬੰਧੀ ਗੌਰ ਕਰਨ ਦੀ ਅਪੀਲ ਕੀਤੀ ਹੈ।
ਇਕੱਠਾਂ ਦੇ ਵਿੱਚ ਆ ਕੇ ਜਿੱਥੇ ਭੁੱਖ ਹੜਤਾਲ ਤੇ ਬੈਠੇ ਸੀ ਭਾਈ ਜਗਜੀਤ ਸਿੰਘ ਡੱਲੇਵਾਲ, ਅਸੀਂ ਇੱਕ ਰੋਸ ਜ਼ਾਹਰ ਕੀਤਾ ਸੀਗਾ ਕਿ ਬਾਪੂ ਜੀ, ਅਸੀਂ ਤੁਹਾਡੇ ਮਗਰ ਹਰ ਵਕਤ ਆਏ, ਪਰ 328 ਪਾਵਨ ਸਰੂਪਾਂ ਲਈ ਤੁਸੀਂ ਕਿਉਂ ਨਹੀਂ ਆਏ? ਉਹਨਾਂ ਦਾ ਜਵਾਬ ਸੀ, ਇਹ ਬੇਇਤਫਾਕੀ ਨਹੀਂ, ਕੁਤਾਹੀ ਹੋਈ ਆ, ਅਗਰ ਜਿਉਂਦਾ ਰਹਿ ਗਿਆ ਤੇ ਮੈਂ ਵਾਪਸ ਆਵਾਂਗਾ। ਅਸੀਂ ਅਰਦਾਸ ਕੀਤੀ ਸੀ, ਰੱਬਾ ਮਰਨ ਨਾ ਦਈਂ। ਚਲੋ ਸਮਾਂ ਬਣਿਆ। ਹੁਣ ਉਹਨਾਂ ਨੇ 7 ਸਤੰਬਰ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਕੱਠ ਰੱਖਿਆ ਤੇ ਅਸੀਂ ਉਸ ਇਕੱਠ ਲਈ ਤੁਹਾਡੇ ਜ਼ਰੀਏ ਬੇਨਤੀ ਕਰਦੇ ਹਾਂ ਕਿ 5 ਸਾਲਾਂ ਤੋਂ ਲੱਗੇ ਹੋਏ ਮੋਰਚੇ ਦੀ ਫਤਿਹ ਜਾਬਤਾ ਵਾਸਤੇ, ਪੰਜਾਬ ਸਰਕਾਰ ਦੀ ਗੂੜ੍ਹੀ ਨੀਂਦ ਚੋਂ ਉਹਨੂੰ ਕੱਢਣ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਅਦਬ ਲਈ ਤੇ ਜਾਗਤ ਜੋਤ ਕਾਨੂੰਨ ਐਕਟ ਨੂੰ ਲਾਗੂ ਕਰਨ ਲਈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਅਦਬ ਦੀ ਗੱਲ ਕਰਦਾ ਹੈ, ਤੇ ਸਿੱਖ ਭਾਵਨਾਵਾਂ ਦਾ ਖਿਆਲ ਰੱਖਣ ਲਈ ਦੋਸ਼ੀਆਂ ਖਿਲਾਫ ਕਾਰਵਾਈ ਲਈ ਜਿਹੜੀ 7 ਸਤੰਬਰ ਦੀ ਆਵਾਜ਼ ਦਿੱਤੀ ਗਈ ਹੈ ਡੱਲੇਵਾਲ ਸਾਹਿਬ ਵੱਲੋਂ, ਉਹ ਹੁੰਮ ਹੁਮਾ ਕੇ ਸਾਰੇ ਉੱਥੇ ਜ਼ਰੂਰ ਪਹੁੰਚੇ।
ਖਾਲਸਾ, ਲਾਸਟ ਸਵਾਲ ਆ, 5 ਸਾਲ ਹੋ ਗਏ ਲੜਾਈ ਲੜਦੇ ਹੋ ਗਏ, ਸਰਕਾਰਾਂ ਆਈ ਆ, ਹੁਣ ਆਮ ਆਦਮੀ ਪਾਰਟੀ ਸਰਕਾਰ ਜਾਂਦੀ ਆ, ਕਾਂਗਰਸ, ਕਿਸੇ ਨਾਲ ਗੱਲਬਾਤ ਨਹੀਂ, ਇਨਸਾਫ ਨਹੀਂ ਮਿਲਿਆ, ਕਾਰਨ ਕੀ, ਇਨਸਾਫ ਕਿਉਂ ਨਹੀਂ ਮਿਲਿਆ ਹੁਣ ਤੱਕ?
ਹਾਂ, ਮੈਂ ਤੁਹਾਨੂੰ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਭਗਵੰਤ ਮਾਨ ਸਾਹਿਬ ਕਿਤੇ ਮਿਲਦੇ ਆ ਤੇ ਜ਼ਰੂਰ ਉਹਨਾਂ ਨੂੰ ਸਵਾਲ ਕਰਿਓ ਕਿ ਤੁਹਾਡੀ ਸਰਕਾਰ ਬਣਾਉਣ 'ਚ ਪੰਜਾਬ ਦੇ ਲੋਕਾਂ ਨੇ ਵੱਡਾ ਯੋਗਦਾਨ ਪਾਇਆ, ਜਿਨ੍ਹਾਂ ਨੇ ਨਾ ਪੈਸੇ ਦੀ ਪਰਵਾਹ ਕੀਤੀ, ਨਾ ਉਹਨਾਂ ਨੇ ਆਟਾ ਦਾਲ ਸਕੀਮਾਂ ਦੀ, ਨਾ ਉਹਨਾਂ ਨੇ ਨਸ਼ਿਆਂ ਦੀ ਗੱਲ ਕੀਤੀ, ਨਾ ਉਹਨਾਂ ਨੇ ਪਰਚਿਆਂ ਦੀ ਪਰਵਾਹ ਕੀਤੀ। ਤੁਹਾਡੇ 96 ਬੰਦੇ ਜਿਤਾ ਕੇ ਤੁਹਾਨੂੰ ਵਿਧਾਨ ਸਭਾ ਦਿੱਤੀ ਹੈ ਤੇ ਤੁਹਾਡੇ ਤੋਂ ਇਨਸਾਫ ਦੀ ਆਸ ਲੈ ਕੇ ਗੱਡੀਆਂ ਦਾ ਵੱਡਾ ਕਾਫਲਾ ਤੁਹਾਡੇ ਸੰਗਰੂਰ 'ਚ ਪਹੁੰਚਿਆ ਤੇ ਸਾਨੂੰ ਤੁਸੀਂ ਉੱਥੇ ਇਨਸਾਫ ਦੇਣ ਦੀ ਬਜਾਏ ਜਾਨਵਰਾਂ ਵਾਲਾ ਸਲੂਕ ਕੀਤਾ ਤੁਹਾਡੇ ਪੁਲਸੀਆਂ ਨੇ ਸਾਡੇ ਨਾਲ, ਸ਼ਰਾਬ ਦੇ ਧੁੱਤ ਹੋਏ ਹੋਏ ਸੀ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ ਤੇ ਰਾਤ 1:30 ਵਜੇ ਰਾਤ ਚੱਕ ਕੇ ਸਾਨੂੰ ਫਤਿਹਗੜ੍ਹ ਸਾਹਿਬ ਉੱਥੇ ਬਾਹਰ ਛੱਡ ਕੇ ਚਲੇ ਗਏ। ਉਦੋਂ ਬਾਅਦ ਉੱਥੇ ਜਿਹੜੀਆਂ ਬੱਚੀਆਂ, ਬੀਬੀਆਂ ਹੋਰ ਬੈਠੇ ਸੀ ਅਧਿਆਪਕ, ਉਹਨਾਂ ਨਾਲ ਵੀ ਦੁਰਵਿਵਹਾਰ ਹੋਇਆ। ਫਿਰ ਅਸੀਂ ਕਿੱਥੇ ਮੰਗ ਪੱਤਰ ਇਹਨਾਂ ਨੂੰ ਨਹੀਂ ਦਿੱਤੇ ਪੰਜਾਬ ਸਰਕਾਰ ਨੂੰ। ਤੇ ਆ 5 ਮਹੀਨੇ ਜਿਹੜਾ ਸੈਕਟਰੀ ਸਾਹਿਬ ਸੀ ਪੰਜਾਬ ਸਕੱਤਰ ਮੁੱਖ, ਉਹਨਾਂ ਨੇ ਹੁਣ DGP ਨੂੰ 21 ਤਰੀਕ ਨੂੰ ਚਿੱਠੀ ਕੱਢੀ ਆ ਜੀ।
ਜੀ ਭਾਜੀ, ਅੱਜ ਬਾਬਾ ਜੀ ਆਏ ਆ ਤੁਹਾਡੇ ਕੋਲ, ਕੀ ਕਹਿਣਾ ਜੀ ਅੱਜ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ੇਰੇ ਪੰਜਾਬ ਦਲ ਦੇ ਮੁਖੀ ਅਤੇ ਸਦਭਾਵਨਾ ਦਲ ਦੇ ਮੁੱਖ ਸੇਵਾਦਾਰ ਜਥੇਦਾਰ ਬਲਦੇਵ ਸਿੰਘ ਜੀ ਵਡਾਲਾ ਆਪਣੇ ਘਰੇ ਆਏ ਨੇ। ਸੋ ਇਹਨਾਂ ਨੇ ਆਪਣੇ ਮੁਖੋਂ ਸਾਰਾ ਤੁਹਾਨੂੰ ਦੱਸਿਆ ਜਿਹੜਾ ਸਾਡਾ ਪ੍ਰੋਗਰਾਮ ਹੈ ਅਗਲਾ ਕਿਵੇਂ ਹੈ। ਅਤੇ ਅੱਜ ਜਿਹੜਾ 7 ਸਤੰਬਰ ਵਾਲੀ ਉੱਥੇ ਆਪਾਂ ਰੈਲੀ ਰੱਖੀ ਹੈ, ਕਿਸਾਨ ਯੂਨੀਅਨ ਵੱਲੋਂ ਵੀ ਹਮਾਇਤ ਆਈ ਹੈ, ਵੱਖ ਵੱਖ ਜਥੇਬੰਦੀਆਂ ਵੱਲੋਂ ਵੀ ਆ ਰਹੀ ਹੈ। ਉਹਦੇ ਕਰਕੇ ਅਸੀਂ ਇਕੱਠੇ ਹੋਏ ਸੀ ਵੀ ਤਾਂ ਕਿ ਸੰਗਤਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਜਿਹੜੀਆਂ ਆਪਣੀਆਂ ਪਿੰਡਾਂ ਦੇ ਵਿੱਚ ਸੁਸਾਇਟੀਆਂ ਨੇ, ਗੁਰੂ ਘਰਾਂ ਦੀਆਂ ਬਣੀਆਂ ਹੋਈਆਂ, ਜਥੇ ਬਣੀਆਂ ਹੋਈਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਉੱਥੇ ਹੁੰਮ ਹੁਮਾ ਕੇ ਆਪਣੇ ਜਥਿਆਂ ਸਮੇਤ ਉੱਥੇ ਪਹੁੰਚਣ। ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਨੇ ਜਾਂ ਹਿੰਦੂ ਭਾਈਚਾਰਾ ਜਾਂ ਮੁਸਲਮਾਨ ਭਾਈਚਾਰਾ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਇਕੱਠ ਦੇ ਵਿੱਚ ਵੱਧ ਤੋਂ ਵੱਧ ਆਪਾਂ ਆਪਣੀ ਏਕਤਾ ਦਾ ਸਬੂਤ ਦਈਏ।
ਕਿੰਨਾ ਕੁ ਇਕੱਠ ਹੋ ਜਾਊਗਾ ਜੀ ਉੱਥੇ?
ਇਕੱਠ ਤਾਂ ਜਦੋਂ ਗੁਰੂ ਦੀ ਗੱਲ ਆਊਗੀ ਉੱਥੇ ਕਮੀ ਤਾਂ ਰਹਿਣ ਵਾਲੀ ਗੱਲ ਹੈ ਨਹੀਂ, ਕਿਉਂਕਿ ਗੁਰੂ ਦੀ ਗੱਲ ਆ।
ਉੱਥੇ ਰੋਸ ਮੁਜ਼ਾਹਰਾ ਕਰੋਗੇ ਜਾਂ ਤੁਸੀਂ ਨਗਰ ਕੀਰਤਨ ਕਰੋਗੇ?
ਸਾਡੇ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਕੋਈ ਵੀ ਫਿਰਕਾ ਇਹੋ ਜਿਹਾ ਨਹੀਂ ਜਿਹੜਾ ਨਹੀਂ ਮੰਨਦਾ, ਜਿਹਨੂੰ ਨਹੀਂ ਇਹ ਪੀੜ ਹੈਗੀ। ਇਹ ਉਹ ਥੋੜ੍ਹੇ ਚੰਦ ਲੋਕ ਨੇ ਜਿਹੜੇ ਪਤਾ ਨਹੀਂ ਕਿਸ ਪ੍ਰੈਸ਼ਰ ਥੱਲੇ ਨੇ ਜਾਂ ਕਿ ਮਤਲਬ ਸਾਨੂੰ ਪਾੜ ਕੇ ਆਪਸ ਦੇ ਵਿੱਚ ਕਿਹੜੀ ਰਾਜਨੀਤੀ ਹੋਣੀ ਚਾਹੁੰਦੇ, ਉਹ ਨੇ। ਮੈਂ ਸਮਝਦਾ ਵੀ ਰਾਜਨੀਤੀ ਹੈ। ਬਾਕੀ ਸੱਚਾ ਹਿੰਦੂ, ਸੱਚਾ ਮੁਸਲਮਾਨ, ਸੱਚਾ ਈਸਾਈ ਸਾਰਾ ਹੀ ਇਸ ਗੱਲ ਤੋਂ ਪੀੜਤ ਆ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੋ ਵੀ ਬੇਅਦਬੀਆਂ ਹੋਈਆਂ, ਸਰੂਪ ਚੋਰੀ ਹੋਏ ਨੇ, ਸਾਰੇ ਚਿੰਤਤ ਨੇ, ਸਾਰਿਆਂ ਨੂੰ ਅੰਦਰੋਂ ਦੁੱਖ ਹੈ, ਦਰਦ ਹੈ। ਉਹ ਸਾਰੇ ਹੀ ਇਸ ਗੱਲ ਦੀ ਹਮਾਇਤ ਹਾਮੀ ਭਰਦੇ ਨੇ ਵੀ ਅਸੀਂ ਇਸ ਗੱਲ ਦੇ ਵਿੱਚ ਵੀ ਆਵਾਂਗੇ, ਉਹ ਨਾਲ ਖੜਨਗੇ, ਸਾਨੂੰ ਆਸ ਹੈ।
ਹਰੇਕ ਧਰਮ ਦੇ ਬੰਦੇ ਨੂੰ ਬੁਲਾ ਰਹੇ ਹੋ ਤੁਸੀਂ, ਰਾਜਨੀਤੀ ਪਾਰਟੀ ਨੂੰ ਮੈਸੇਜ ਲਾਇਆ ਤੁਸੀਂ?
ਦੇਖੋ, ਰਾਜਨੀਤਿਕ ਪਾਰਟੀ ਦੇ ਵਿੱਚ ਵੀ ਧਾਰਮਿਕ ਲੋਕ ਹੈਗੇ, ਸਾਰੇ ਮਾੜੇ ਨਹੀਂ, ਸਾਰੇ ਅਕਾਲੀਆਂ 'ਚ ਮਾੜੇ ਨਹੀਂ, ਸਾਰੇ ਕਾਂਗਰਸ 'ਚ ਮਾੜੇ ਨਹੀਂ, ਸਾਰੇ BJP 'ਚ ਮਾੜੇ ਨਹੀਂ। ਸਾਰੇ ਅਸੀਂ ਕਹਿੰਦੇ ਵੀ ਜਿਹੜੇ ਵੀ ਗੁਰੂ ਨਾਨਕ ਨਾਮ ਲੇਵਾ ਨਾਮ, ਜਿਨ੍ਹਾਂ ਨੂੰ ਗੁਰੂ ਦੀ ਗੱਲ 'ਤੇ ਉਹ ਆ, ਉਹ ਸਾਰਿਆਂ ਨੂੰ ਸੱਦਾ ਵੀ ਦਿੰਦੇ ਹਾਂ ਅਤੇ ਆਸ ਵੀ ਕਰਦੇ ਹਾਂ ਉਹਨਾਂ ਤੋਂ ਵੀ ਉਹ ਇੱਕ ਪਲੇਟਫਾਰਮ ਬਣਿਆ, ਇਹਦੇ ਵਿੱਚ ਆ ਕੇ ਆਪਣਾ ਯੋਗਦਾਨ ਜ਼ਰੂਰ ਪਾਉਣ।